ਬੀਬੀ prabhleen kaur ਪੋਡਕਾਸਟ ਕਰਦੀ ਪਈ ਆ ਤੇ ਬੜਾ ਉਹਦੇ ਚ ਰੋ ਰੋ ਕੇ ਚੀਕਾਂ ਚ ਬਹਿ ਕੇ ਵੀ ਜਦੋਂ ਇਹ ਉਹਨੇ ਮੱਥਾ ਟੇਕਿਆ, ਉੱਥੇ ਸਾਹਮਣੇ ਬੀਬੀ ਬੈਠੀ ਸੀ, ਉਹਨੇ ਉਹਨੂੰ ਵੇਖ ਲਿਆ ਤੇ ਉਹ ਕਹਿੰਦੀ ਜੀ ਤੁਹਾਡੇ ਸਾਥੀ ਦਾ ਪਜਾਮਾ ਪਾਟਾ। ਤੇ ਮੈਂ ਕਿਹਾ ਤੁਸੀਂ ਆਪ ਖੁਦ ਕਰਨ ਡਏ ਵੀ ਉਹਨੇ ਕੀ ਵੇਖਿਆ ਥੱਲਿਓਂ, ਠੀਕ ਆ? ਤੇ ਫਿਰ ਤੁਹਾਨੂੰ ਦੱਸੋ ਵੀ ਟਰੋਲ ਕਿਉਂ ਨਾ ਲੋਕ ਕੈਨੇਡਾ ਅਮਰੀਕਾ ਦੀ ਟਿਕਟ ਦੇਤੀ, ਮੁੰਡ ਨੂੰ ਅੱਡੀਆਂ ਮਾਰਨ ਡਏ ਜੇ, ਮਾਰੋ ਜੀ ਸਦਕੇ ਮਾਰੋ, ਤੁਹਾਨੂੰ ਕੌਣ ਡੱਕਦਾ? ਮਾਰੋ ਮਾੜਾ ਜਿਹਾ ਵੀ ਤੁਸੀਂ ਸਿਰ ਤੇ ਖੰਡਾ ਲਾਇਆ ਚਿੱਟਾ, ਤੁਸੀਂ ਬਾਣਾ ਪਾਇਆ, ਖਾਸ ਕਰਕੇ ਤੁਹਾਨੂੰ ਪਾਟੇ ਪਜਾਮੇ ਦਾ ਪ੍ਰਚਾਰ ਕਰਨ ਦੇ ਸੀ ਨਾ, ਇਦਾਂ ਜੇ ਕੋਈ ਢਾਡੀ ਰਾਗੀ ਪੀਸ਼ਰ ਪ੍ਰਚਾਰ ਕੱਢਿਆ ਹੁੰਦਾ ਨਾ ਤੇ ਲੋਕਾਂ ਚੁੱਕ ਕੇ ਥੱਲੇ ਲਾ ਲੈਣਾ ਸੀ ਤੇ ਇਹਨੂੰ ਬੀਬੀ ਕਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਬੀਬੀ prabhleen kaur ਜਿਹੜੇ ਕਿ ਇੱਕ ਪ੍ਰਚਾਰਕ ਹਨ, ਸੋਸ਼ਲ ਮੀਡੀਆ ਤੇ ਉਹਨਾਂ ਨੂੰ ਕਾਫੀ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਹੈ। ਟਰੋਲ ਹੋਣ ਦਾ ਕਾਰਨ ਵੀ ਉਹ ਆਪ ਹੀ ਹਨ, ਕਿਉਂਕਿ ਉਹ ਸੋਸ਼ਲ ਮੀਡੀਆ ਤੇ ਅਜਿਹੀਆਂ ਡਬਲ ਮੀਨਿੰਗ ਤੇ ਬੇਹੂਦੀਆਂ ਗੱਲਾਂ ਕਰਦੇ ਨੇ ਜਿਹੜੀਆਂ ਕਿ ਇੱਕ ਸਿੱਖ ਪ੍ਰਚਾਰਕ ਦੇ ਮੂੰਹੋਂ ਨਹੀਂ ਫੱਬਦੀਆਂ। ਜੇਕਰ ਪ੍ਰਚਾਰਕ ਹੀ ਅਜਿਹੀਆਂ ਗੱਲਾਂ, ਅਜਿਹੀਆਂ ਵੀਡੀਓ ਬਣਾਉਣ ਲੱਗੇ ਤਾਂ ਫਿਰ ਲੋਕ ਉਹਨਾਂ ਤੋਂ ਕੀ ਸਿੱਖਣਗੇ? ਤਾਂ ਉਸੇ ਤੇ ਹੀ aakali maan singh ਦੇ ਵੱਲੋਂ ਵੀ ਵੱਡਾ ਰਿਪਲਾਈ ਕੀਤਾ ਗਿਆ ਹੈ ਬੀਬੀ prabhleen kaur ਨੂੰ, ਜਿਸ ਦੇ ਵਿੱਚ aakali maan singh ਦੇ ਵੱਲੋਂ ਕਾਫੀ ਲਾਹਨਤਾਂ ਪਾਈਆਂ ਗਈਆਂ ਨੇ ਇਸ ਪ੍ਰਚਾਰਕ ਬੀਬੀ ਨੂੰ। ਤੇ ਜਿਸ ਤੇ ਕਿ ਇਹ ਬੀਬੀ ਇੱਕ ਪੋਡਕਾਸਟ ਦੇ ਵਿੱਚ ਕਹਿ ਰਹੀ ਹੈ ਕਿ ਕੁੜੀਆਂ ਨੂੰ ਜ਼ਿਆਦਾ ਟਰੋਲ ਕੀਤਾ ਜਾਂਦਾ ਹੈ, ਕੁੜੀਆਂ ਤੇ ਜ਼ਿਆਦਾ ਗੱਲਾਂ ਕੀਤੀਆਂ ਜਾਂਦੀਆਂ ਨੇ। ਉਸੇ ਤੇ ਵੀ aakali maan singh ਨੇ ਇਸ ਬੀਬੀ ਨੂੰ ਰਿਪਲਾਈ ਕੀਤਾ ਹੈ। ਤਾਂ ਦੋਸਤੋ, ਤੁਹਾਨੂੰ ਦਿਖਾਉਂਦੇ ਹਾਂ aakali maan singh ਦਾ ਇਹ ਪੂਰਾ ਲਾਈਵ ਵੀਡੀਓ। ਤੁਸੀਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਤੁਹਾਡਾ ਕੀ ਵਿਚਾਰ ਹੈ ਇਸ ਮਸਲੇ ਨੂੰ ਲੈ ਕੇ? ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ ਜੇ। ਉੱਤੇ ਹੀ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਕਰ ਦਿਓ।
ਆਪਾਂ ਸਾਰੇ ਜਾਣਦੇ ਹਾਂ ਇੱਕ ਡਿਜੀਟਲ ਪੇਂਡੂ ਚੈਨਲ ਆ ਸ਼ਾਇਦ, ਉਹਦੇ ਉੱਤੇ ਨਾ ਬੀਬੀ prabhleen kaur ਪੋਡਕਾਸਟ ਕਰਦੀ ਪਈ ਆ ਤੇ ਬੜਾ ਉਹਦੇ ਚ ਰੋ ਰੋ ਕੇ ਚੀਕਾਂ ਚਿਹਾੜੇ ਪਾ ਪਾ ਕੇ ਹਾਏ ਬੀਬੀਆਂ ਮਾਰੀਆਂ ਗਈਆਂ, ਹਾਏ ਬੀਬੀਆਂ ਲੁੱਟੀਆਂ ਗਈਆਂ, ਬੀਬੀਆਂ ਨਾਲ ਟਰੋਲ ਹੁੰਦਾ, ਬੰਦਿਆਂ ਨਾਲ ਨਹੀਂ ਟਰੋਲ ਕਰਦੇ ਲੋਕ, ਬੀਬੀਆਂ ਨੂੰ ਜ਼ਿਆਦਾ ਪਰੇਸ਼ਾਨ ਕਰਦੇ, ਬੰਦਿਆਂ ਨੂੰ ਨਹੀਂ ਕਰਦੇ। ਬੀਬੀ ਜੀ ਹੁਣ ਮੈਂ ਤੁਹਾਡੀਆਂ ਉਹਨਾਂ ਗੱਲਾਂ ਦੇ ਵਿੱਚੋਂ ਇੱਕ ਅੱਧੀ ਗੱਲ ਦਾ ਜਵਾਬ ਦੇਣਾ, ਵੈਸੇ ਮੈਂ ਦੇਣਾ ਨਹੀਂ ਚਾਹੁੰਦਾ। ਤੇ ਮੇਰੇ ਕੋਲ ਵੀਡੀਓ ਬਹੁਤ ਸਾਰੀਆਂ ਆਈਆਂ ਤੇ ਮੈਂ ਉਹ ਆਪਣਾ ਜਿਹੜੇ ਪੇਂਡੂ ਵਾਲੇ ਪੇਂਡੂ ਚੈਨਲ ਵਾਲੇ ਭਰਾ ਉਹਨਾਂ ਨੂੰ ਵੀ ਕਹਿਣਾ, ਭਾਈ ਸਿੱਖੋ ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਇਹੋ ਹੀ ਤੇ ਬੀਬੀ ਨੈੱਟ ਤੇ ਪ੍ਰਚਾਰ ਕਰਨ ਡਈ ਆ, ਮੇਰੇ ਨਾਲ ਦੇ ਸਾਥੀ ਦਾ ਪਜਾਮਾ ਪਾੜ ਗਿਆ ਤੇ ਉਹਨੇ ਮੈਨੂੰ ਕਿਹਾ ਤੇ ਮੈਂ ਉਹਨੂੰ ਕਿਹਾ ਵੀ ਤੂੰ ਇਦਾਂ ਕਰ, ਪਹਿਲਾਂ ਪਜਾਮਾ ਪਜੂਮਾ ਛੱਡ ਦੇ, ਪਹਿਲਾਂ ਪ੍ਰੋਗਰਾਮ ਲਾਈਏ, ਪਜਾਮਾ ਬਾਹਰ ਸੀ ਨਹੀਂ। ਫਿਰ ਆਪ ਹੀ ਤੁਸੀਂ ਦੰਦ ਕੱਢਣ ਡਏ ਮਹਾਰਾਜ ਦੀ ਹਜ਼ੂਰੀ 'ਚ ਬਹਿ ਕੇ ਵੀ ਜਦੋਂ ਇਹ ਉਹਨੇ ਮੱਥਾ ਟੇਕਿਆ ਉੱਥੇ ਸਾਹਮਣੇ ਬੀਬੀ ਬੈਠੀ ਸੀ, ਉਹਨੇ ਉਹਨੂੰ ਵੇਖ ਲਿਆ ਤੇ ਉਹ ਕਹਿੰਦੀ ਜੀ ਤੁਹਾਡੇ ਸਾਥੀ ਦਾ ਪਜਾਮਾ ਪਾਟਾ। ਤੇ ਮੈਂ ਉਹਨੂੰ ਪੁੱਛਿਆ ਵੀ ਤੁਹਾਡਾ ਪਜਾਮਾ ਤੁਹਾਨੂੰ ਕਿੱਦਾਂ ਪਤਾ ਲੱਗਾ, ਕਦੋਂ ਪਤਾ ਲੱਗਾ? ਤੇ ਕਹਿੰਦੀ ਉਹਨੇ ਗਾੜੀਆਂ ਮੈਨੂੰ ਕਿਹਾ ਵੀ ਜਦੋਂ ਤੁਹਾਡਾ ਸਾਥੀ ਮੱਥਾ ਟੇਕਣ ਲੱਗਾ ਸੀ ਉਦੋਂ ਮੈਨੂੰ ਪਤਾ ਲੱਗ ਗਿਆ ਵੀ ਉਹਦਾ ਥੱਲਿਓਂ ਪਜਾਮਾ ਪਾਟਾ। ਯਾਨੀ ਕਿ ਇਸ਼ਾਰਾ ਤੁਸੀਂ ਆਪ ਖੁਦ ਕਰਨ ਡਏ ਵੀ ਉਹਨੇ ਕੀ ਵੇਖਿਆ ਥੱਲਿਓਂ, ਠੀਕ ਆ? ਤੇ ਫਿਰ ਤੁਹਾਨੂੰ ਦੱਸੋ ਵੀ ਟਰੋਲ ਕਿਉਂ ਨਾ ਲੋਕ ਕਰਨ, ਕਿਉਂ ਨਾ ਤੁਹਾਡੀ ਐਸੀ ਤੈਸੀ ਕਰਨ? ਕਿਉਂਕਿ ਤੁਸੀਂ ਜਦੋਂ ਸਿੱਖੀ ਨੂੰ ਮਜ਼ਾਕ ਬਣਾਉਣ ਵਾਸਤੇ ਦਿਨ ਰਾਤ ਲੱਗੇ ਜੇ, ਤੁਹਾਨੂੰ ਮਹਾਰਾਜ ਨੇ ਕੈਨੇਡਾ ਅਮਰੀਕਾ ਦੀ ਟਿਕਟ ਦੇ ਦਿੱਤੀ, ਉਹ ਬੌਂਡਰੀਆਂ ਮਾਰਨ ਡਏ ਜੇ, ਮਾਰੋ ਜੀ ਸਦਕੇ ਮਾਰੋ, ਤੁਹਾਨੂੰ ਕੌਣ ਡੱਕਦਾ? ਇੱਥੇ ਕੁੜੀਆਂ ਵੀ ਹਜ਼ਾਰਾਂ ਮਾਰਦੇ ਆ, ਤੁਸੀਂ ਮਾਰੀ ਜਾਓ ਬੌਂਡ, ਮਾਰੋ ਖਿੱਚ ਖਿੱਚ ਮਾਰੋ। ਪਰ ਯਾਰ ਕੋਈ ਸ਼ਰਮ ਕਰੋ ਮਾੜਾ ਮੋਟੀ, ਤੁਸੀਂ ਉੱਤੇ ਖੰਡਾ ਲਾਇਆ ਤੇ ਹੋਰ ਭੈਣ ਤੋਂ ਤੁਸੀਂ ਪੁੱਠੀਆਂ ਸਿੱਧੀਆਂ ਜਿਹੀਆਂ ਰੋਮਾਂਟਿਕ ਜਿਹੀਆਂ ਗੱਲਾਂ ਕਰਦੇ ਆ, ਅੱਜ ਤੇ ਭੈਣ ਦੇ ਯਾਰ ਗਾਲਾਂ ਕੱਢ ਕੱਢ ਮਸ਼ਹੂਰ ਹੋਈ ਜਾਂਦੇ ਲੋਕ। ਪਰ ਇੱਕ ਸ਼ਰਮ ਨੂੰ ਹੱਥ ਮਾਰੋ ਮਾੜਾ ਜਿਹਾ ਵੀ ਤੁਸੀਂ ਸਿਰ ਤੇ ਖੰਡਾ ਲਾਇਆ ਚਿੱਟਾ, ਤੁਸੀਂ ਬਾਣਾ ਪਾਇਆ, ਖਾਸ ਕਰਕੇ ਤੁਹਾਨੂੰ ਨਹੀਂ ਚਾਹੀਦਾ ਵੀ ਤੁਹਾਨੂੰ ਉਹ ਸ਼ਬਦ ਬੋਲਣੇ ਚਾਹੀਦੇ ਜਿਨ੍ਹਾਂ ਦੇ ਨਾਲ ਤੁਸੀਂ ਇੱਕ ਕਥਾਵਾਚਕ ਜੇ, ਤੁਸੀਂ ਇੱਕ ਰਾਗੀ ਸਿੰਘ ਜੇ, ਹਨਾ, ਵੀ ਤੁਹਾਨੂੰ ਉਹ ਸ਼ਬਦਾਂ ਦੇ ਨਾਲ ਚੱਲਣਾ ਚਾਹੀਦਾ ਜਿਹਦੇ ਨਾਲ ਕਿ ਤੁਸੀਂ ਲੋਕਾਂ ਨੂੰ ਚੰਗੀ ਸੇਧ ਦੇ ਸਕੋ। ਮੈਂ ਤੇ ਚਲੋ ਤੁਸੀਂ ਕਹੋਗੇ ਪ੍ਰਚਾਰਕ ਤੇ ਤੂੰ ਵੀ ਆ, ਤੇ ਮੈਂ ਚੰਗੀ ਸੇਧ ਕਿਸੇ ਨੂੰ ਦਿੰਦਾ ਨਹੀਂ, ਕਿਉਂਕਿ ਮੈਂ ਸਮਝਦਾ ਨਾ ਵੀ ਮੇਰੇ ਨਾਲੋਂ ਸਿਆਣੇ ਹੀ ਆ ਸਾਰੇ। ਤੇ ਬਾਕੀ ਤੁਸੀਂ ਤੇ ਚਲੋ ਬਾਲਾ ਪ੍ਰੀਤਮ ਸਾਡੇ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਨਾਂ ਦੇ ਉੱਤੇ ਤੁਸੀਂ ਆਪਣਾ ਬਣਾਇਆ ਜਥਾ ਬਣਾਇਆ, ਕਮ ਸੇ ਕਮ ਉਹ ਸਤਿਗੁਰਾਂ ਦੇ ਨਾਮ ਦੀ ਥੋੜਾ ਸੋਚ ਲਿਆ ਕਰੋ ਵੀ ਐਡਾ ਤਕੜਾ ਨਾਮ ਆ ਵੀ ਅਸੀਂ ਉਸ ਨਾਮ ਨੂੰ ਖਰਾਬ ਨਾ ਕਰੀਏ, ਉਸ ਨਾਮ ਨੂੰ ਕਲੰਕ ਨਾ ਕਲੰਕਿਤ ਨਾ ਕਰੀਏ, ਦਾਗ ਨਾ ਲਾਈਏ। ਤੁਹਾਨੂੰ ਨਹੀਂ ਲੱਗਦਾ ਵੀ ਤੁਸੀਂ ਇੰਨੀਆਂ ਪੁੱਠੀਆਂ ਸਿੱਧੀਆਂ ਗੱਲਾਂ ਕਰਦੇ ਆ ਵੀ ਲੋਕ ਨਾ ਚਾਹੁੰਦੇ ਵੀ ਤੁਹਾਨੂੰ ਮਤਲਬ ਸੇਵਾ ਕਰਨ ਲਈ ਮਜਬੂਰ ਹੋ ਜਾਣ? ਤੁਸੀਂ ਕਹਿੰਦਾ ਬੰਦਿਆਂ ਨਾਲ ਘੱਟ ਕਰਦੇ ਤੇ ਬੀਬੀਆਂ ਨਾਲ ਜ਼ਿਆਦਾ ਕਰਦੇ ਆ, ਤੁਹਾਨੂੰ ਹੁਣ ਫਰਕ ਲੱਗਾ ਦੱਸਣਾ। ਜਿੱਦਾਂ ਬੀਬੀ ਤੂੰ ਪਾਟੇ ਪਜਾਮੇ ਦਾ ਪ੍ਰਚਾਰ ਕਰਨ ਡਈ ਨਾ, ਇਦਾਂ ਜੇ ਕੋਈ ਢਾਡੀ ਰਾਗੀ ਕਵੀਸ਼ਰ ਪ੍ਰਚਾਰ ਕੱਢਿਆ ਹੁੰਦਾ ਨਾ ਤੇ ਲੋਕਾਂ ਚੁੱਕ ਥੱਲੇ ਲਾ ਲੈਣਾ ਸੀ। ਤੈਨੂੰ ਬੀਬੀ ਕਰਕੇ ਉਹਨਾਂ ਕੁਝ ਨਹੀਂ ਕਿਹਾ ਲੋਕਾਂ ਨੇ, ਉਹ ਵੀ ਉਦਾਂ ਦੇ ਘੂਸੇ ਕੁੜੀ ਆ, ਦੰਦੀਆਂ ਕੱਢੀ ਜਾਂਦੇ ਗਾੜੀਆਂ। ਹੈਂ।